ਉਤਰਿਆ ਪੁੱਤ, ਦੌਣ ਕਸਣੀਆਂ।
ਥੱਲੇ ਉਤਰ ਕੇ ਪੁੱਤ, ਦੌੜ ਪਾ ਲੈ, ਫੇਰ ਬਹਿ ਜਾ।
ਦਾਦੂ ਨੂੰ ਦੌਣ ਕਸਣੀ, ਥੱਲੇ ਉਤਰ ਜਾ, ਹੈਲਪ ਕਰਾ ਰਿਹਾ ਹੈਂ।
ਹੱਥ ਨਾ ਦੇਣ ਬਹਿ ਤਾਂ ਇੱਕ ਪਾਸੇ ਰਹਿ ਗਈ।
ਕੁਛ ਨਹੀਂ ਹੁੰਦਾ। ਲਓ ਜੀ, ਮਕੈਨਿਕ ਆਇਆ ਘਰੇ।
ਮਸ਼ੀਨ ਟੁੱਟ ਗਈ ਮੇਰੇ, ਮਸ਼ੀਨ ਟੁੱਟ ਗਈ। ਕਿੰਨੀ ਗਰਮੀ ਪਈ ਆ।
ਗਰਮੀ ਕਿੱਥੇ ਆ ਹੁਣ, ਸ਼ਾਮਤ ਆ ਗਈ, ਮਜ਼ੇ ਧੁੱਪ ਨਿਕਲੀ ਅੱਜ ਪੁੱਤ।
ਗਰਮੀ।
ਹਾਂ, ਚਲੇ ਗਏ।
ਉਹ ਮਸ਼ੀਨ ਚੱਲ ਪਿਆ। ਉਹ ਬਲੇ ਦਾ ਮਸ਼ੀਨ ਮਸ਼ੀਨ ਟੁੱਟ ਗਈ। ਉਹ ਬੱਲੇ ਦੀ ਮਸ਼ੀਨ ਟੁੱਟ ਗਈ।
ਬਸ ਕਰ।
ਖੋਲ ਦੇ ਕਹਦੇ ਨਵੀਂ ਕਸਣੀ, ਦੌਣ ਦੁਬਾਰੇ ਕਸਣੀ।
ਨਵੀਂ ਪਾਉਣੀ, ਟੁੱਟ ਗਈ ਲਾਉਣ।
ਅੱਛਾ, ਉਹ ਪੁਰਾਣੀ ਪਰਲੀ ਸਾਈਡ।
ਉਹ ਆ।
ਹਟ ਜਾ ਯਾਰ।
ਤੇ ਮੰਜਾ ਬੇਕਾਰ ਹੋ ਜਾਂਦਾ ਹੈ, ਲਾਉਣ ਪਾ ਕੇ ਚੜਾ ਦਿੰਦੇ।
ਤੂੰ
ਅੱਛਾ, ਉੱਠ ਖੜ ਹੁਣ।
ਮੇਰਾ ਤਾਂ ਕੰਮ ਹੋ ਗਿਆ।
ਹੋ ਗਿਆ, ਹੋ ਗਿਆ, ਹੋ ਗਿਆ, ਚਲੋ ਜਾ। ਲੈ,
ਇਹ ਤਾਂ ਸਿਉਂਦ ਮਾਮਾ ਸਾਡੇ ਕੋਈ ਵੜ ਕੋਈ ਛਿਪਕਲੀ ਛੁਪਕਲੀ ਵੜ ਜੇ ਜਾਂਦੀ ਹੈ।
ਕੰਮ ਕਰਤਾ ਅੱਜ ਪੂਰਾ ਬਾਈ ਦੇ ਉਹਨਾਂ ਨੇ। ਹਾਂ,
ਕੋਈ ਛਿਪਕਲੀ ਛੁਪਕਲੀ ਵੜ ਕੇ ਬਹਿ ਜਾਂਦੀ ਹੈ ਮੰਜੇ ਪਰ।
ਮੇਰੇ ਜਿੰਨਾ ਕੰਮ ਕਿਹਨੇ ਕਰਨਾ ਯਾਰ? ਦੋ ਥੈਲੇ ਚੱਕ ਕੇ ਭੈਣ ਜੋ ਦੇਖੇ ਨਾ।
ਬੱਲੇ ਬੱਲੇ। ਲਓ ਜੀ, ਬੈਠ ਕੇ ਤਾਂ ਦੇਖੋ ਉੱਪਰ, ਕਾਮਯਾਬੀ ਹੈ।
ਮਰ ਜਾ ਬਹੁਤ।
ਤੂੰ ਹੁਣ। ਹਾਂ,
ਮੈਂ ਆ ਸਿਉਂਦ ਮੈਂ ਇਹਨੂੰ ਟਾਂਕੇ ਭਰ ਦੇਵਾਂ।
ਹੂੰ
ਬੀਬੀ ਨਿਸ਼ਾਨੀ ਆ ਗਈ।
ਹੁਣ ਚੱਲੇ ਆ ਆਪਾਂ ਰੋਪੜ ਨੂੰ, ਮਾਤਾ ਦੀ ਦਵਾਈ ਮੁੱਕੀ ਹੋਈ ਆ, ਉਹ ਲੈ ਕੇ ਆਉਣੀ ਆ। ਬੀਪੀ ਦੀ, ਬੀਪੀ ਵੱਧ ਜਾਂਦਾ, ਉਹ ਲੈ ਕੇ ਆਉਣਾ। ਜਾਣਾ ਤਾਂ ਪਿਛਲੇ ਹਫਤੇ ਦਾ, ਪਿਛਲੇ ਹਫਤੇ ਹੋ ਗਏ ਥੋੜੇ ਕੰਮਾਂ ਕਾਰਾਂ ਦੇ ਵਿੱਚ ਬਿਜੀ, ਇੱਕ ਮੀਂਹ ਬਹੁਤ ਪੈਂਦੇ ਤੇ ਅੱਜ ਧੁੱਪ ਨਿਕਲੀ ਹੋਈ ਹੈ, ਅੱਜ ਲੱਗਿਆ ਟਾਈਮ ਤੇ ਚੱਲਦੇ ਹੁਣ ਆਪਾਂ ਰੋਪੜ ਨੂੰ। ਲੋ ਜੀ, ਹੁਣ ਪਹੁੰਚੇ ਹਸਪੀਟਲ ਦੇ ਵਿੱਚ। ਇੰਨਾ ਰੋਡ ਖਰਾਬ ਆ ਨਾ ਯਾਰ, ਇੱਕ ਜੀ ਕਹਿੰਦਾ ਵੀ ਗੱਡੀ ਛੱਡ ਕੇ ਤੁਰ ਤੁਰ ਕੇ ਲੰਘ ਜੀਏ। ਰਸੂਲਪੁਰ ਤੋਂ ਲੈ ਕੇ ਰੋਪੜ ਤੱਕ ਸਾਰਾ ਰੋਡ ਟੁੱਟਿਆ ਪਿਆ, ਵੱਡੇ ਵੱਡੇ ਟੋਏ ਆ। ਕਿੰਨਵਾਂ ਨੰਬਰ ਆ? ਦੂਆ। ਇੰਡੀਆ ਦੇ ਵਿੱਚ ਤਾਂ ਜਿਹੜੇ ਮਰਜ਼ੀ ਹਸਪੀਟਲ ਚਲੇ ਜਾਓ, ਉਹੀ ਭਰੇ ਦਾ ਭਰਿਆ। ਇਹ ਜਿੱਦਣ ਪਹਿਲਾਂ ਖੰਨੇ ਤੋਂ ਦਵਾਈ ਲੈ ਕੇ ਆਏ ਡੈਡੀ ਦੀ, ਉਹੀ ਤੋਂ ਵੀ ਭਰਿਆ ਹੋਇਆ ਡਾਕਟਰ। ਕੋਈ ਹੈ ਹੀ ਨਹੀਂ, ਇੰਨੀਆਂ ਜ਼ਿਆਦਾ ਬਿਮਾਰੀਆਂ ਲੱਗੀਆਂ ਵੀਆਂ ਨੇ, ਪੁੱਛੋ ਹੀ ਨਾ। ਮੈਂ ਇੱਥੇ ਪਤਾ ਨਹੀਂ ਈ ਸੀ ਜੀ ਕਰਾਉਣੀ ਸਾਹਮਣੇ, ਇੰਨਾ ਸ਼ੁਕਰ ਨੰਬਰ ਛੇਤੀ ਆ ਗਿਆ। ਆ ਲੈ ਜੀ ਝੋਲਾ ਤਾਂ ਨਹੀਂ, ਝੋਲਾ ਵੀ ਲੈਣਾ, ਪੁੱਛ ਲਈ ਜੇ ਲੋੜ ਹੋਈ ਹੋਰ। ਲੋ ਜੀ, ਫਾਈਨਲੀ ਦਵਾਈ ਮਿਲ ਗਈ। ਸਾਰੀ ਰਿਪੋਰਟਾਂ ਰਿਪੋਰਟਾਂ ਸਾਰੀਆਂ ਸਹੀ ਆਈਆਂ ਮਾਤਾ ਦੀਆਂ ਨਾ, ਤੇ ਖੁਸ਼ੀ ਦੀ ਗੱਲ ਆ ਕਿ ਅੱਜ ਧੁੱਪ ਨਿਕਲ ਆਈ। ਤੇ ਹੁਣ ਚੱਲਦੇ ਆਂ ਘਰ ਨੂੰ। ਆਹ ਰੋਡਾਂ ਦੇ ਹਾਲ ਦੇਖ ਲਓ ਬਾਈ ਇੱਥੇ, ਬਲਾ ਬਲਾ ਖੂਹੇ ਬਣੇ ਪਏ ਆ, ਖੂਹੇ। ਧੰਨ ਮੈਂ ਨਾ ਲੋਕ ਕਿਵੇਂ ਗੱਡੀਆਂ ਚਲਾਈ ਜਾਂਦੇ ਆ।
ਹਟ ਜਾ, ਗਰਦਨ ਤੋੜਨੀ ਮੇਰੀ ਯਾਰ ਤੂੰ।
ਦੇਖੋ, ਮੈਂ ਨੇਲ ਪਾਲਿਸ਼ ਲਾਈ ਮੇਰੇ ਹੱਥ ਤੇ, ਤੇ ਮੇਰੇ ਹੱਥ ਆ ਮੈਂ ਨੇਲ ਪਾਲਿਸ਼ ਪਾਈ ਆ।
ਤੇਰਾ ਤਾਂ ਹੈ ਨਾਨ ਦਾਦੀ ਦਾ ਦੇ ਦਾ।
ਹੂੰ, ਇਹ ਮੇਰਾ ਵੀ ਤਾਂ ਹੈਗਾ ਹੱਥ ਆ। ਆ ਦੇਖੋ।
ਲੋ ਜੀ, ਹੁਣ ਚੱਲੇ ਆ ਆਪਾਂ ਗੁਰਦੁਆਰਾ ਸਾਹਿਬ ਕੋਤਵਾਲੀ, ਜਿੱਥੇ ਛੋਟੇ ਸਾਹਿਬਜ਼ਾਦਿਆਂ ਨੂੰ ਕੈਦ ਕਰਕੇ ਰੱਖਿਆ ਗਿਆ ਸੀ। ਉੱਥੇ ਮੱਥਾ ਟੇਕਣ ਚੱਲੇ ਆ ਮੋਰਿੰਡੇ ਆਪਾਂ। ਤਿਆਰੀ ਆਲਮੋਸਟ ਹੋ ਗਈ ਆ ਤੇ ਨਿਕਲਦੇ ਆ। ਕੌਣ ਜਾਣਾ ਤਾਂ ਨਹੀਂ ਜਾਣਾ?
ਆਇਓ ਤੁਸੀਂ, ਆਇਓ।
ਹਾਂ, ਲਿਆਈ ਦੁੱਧ? ਚੱਲ ਸਹੀ ਆ। ਜਾਣਾ ਤਾਂ ਨਹੀਂ? ਜਾਣਾ ਤਾਂ ਨਹੀਂ? ਹਾਂ,
ਟਮਾਟਰ ਟਮਾਟਰ ਲੈ ਆਏ ਉਹਦੇ,
ਟਮਾਟਰ ਲੈ ਆਉਂਗੇ।
ਆਹ ਪਨੀਰ ਲੈ ਆਇਆ।
Okay okay. ਲੋ ਜੀ, ਹਾਂਜੀ ਖਾਲਸਾ ਜੀ, ਕਿੱਦਾਂ?
ਹਾਂਜੀ, ਵਧੀਆ ਜੀ।
ਠੀਕ ਹੈ, ਆ ਜਾਓ ਬੈਠ।
ਹਾਂਜੀ। ਆ ਰਿਹਾ।
ਲੋ ਜੀ, ਗੁਰਕੀਰਤ ਆ ਗਿਆ, ਇਹਨੇ ਵੀ ਜਾਣਾ ਮੱਥਾ ਟੇਕਣ ਨਾਲ।
ਹਾਂਜੀ, ਗੰਢ ਲਾਈਏ।
ਪਰਨ ਮੈਂ ਵੀ ਬੰਨਿਆ ਹੋਣਾ, ਗਲਤੀ ਕਰਤੀ ਯਾਰ।
ਬੰਨ ਲੈਂਦੇ ਆ।
ਨਹੀਂ ਚਲੋ ਛੱਡ, ਲੇਟ ਹੋ ਜਾਣਾ ਫਿਰ ਬਹੁਤ। ਉੱਥੇ ਲੈ ਕੇ ਚੱਲੇ ਮੈਨੂੰ ਲੱਗਦਾ ਜਿੱਥੇ ਹੜ੍ਹ ਆਏ ਆ।
ਹੂੰ।
ਬਹੁਤ ਗਈਆਂ ਟਰਾਲੇ, ਕੱਲ੍ਹ ਵੀ ਗਈਆਂ। ਲੋ ਜੀ, ਇਸ ਟਾਈਮ ਆਪਾਂ ਪਹੁੰਚ ਚੁੱਕੇ ਹਾਂ ਗੁਰਦੁਆਰਾ ਸਾਹਿਬ ਕੋਤਵਾਲੀ ਮੋਰਿੰਡੇ, ਜਿੱਥੇ ਛੋਟੇ ਸਾਹਿਬਜ਼ਾਦਿਆਂ ਨੂੰ ਕੈਦ ਕਰਕੇ ਰੱਖਿਆ ਗਿਆ ਸੀ। ਸਹੇੜੀ ਤੋਂ ਲਿਆ ਕੇ ਫਿਰ ਇੱਥੇ ਕੈਦ ਕਰਕੇ ਰੱਖਿਆ ਗਿਆ ਸੀ ਛੋਟੇ ਸਾਹਿਬਜ਼ਾਦਿਆਂ ਨੂੰ। ਮਹਾਰਾਜ ਸੱਚਾ ਪਾਤਸ਼ਾਹ ਤੰਦਰੁਸਤੀ ਬਖਸ਼ੇ।
ਅਖੀਰ ਦੇ ਨਾਲ ਲੰਘੇ ਹੀ ਬੰਦ ਹੋ। ਅਗਲੇ ਹੀ ਸਾਲ ਗੁਰੂ ਦਾ ਤੀਜਾ ਉਪਦੇਸ਼ ਯਾਦ
ਮਹਾਰਾਜ ਸੱਚਾ ਪਾਤਸ਼ਾਹ ਜੀ। ਲੋ ਜੀ, ਉਹ ਸਾਹਮਣੇ ਉਹ ਸਥਾਨ ਆ ਜਿੱਥੇ ਛੋਟੇ ਸਾਹਿਬਜ਼ਾਦਿਆਂ ਨੂੰ ਕੈਦ ਕਰਕੇ ਰੱਖਿਆ ਗਿਆ ਸੀ। ਉਹ ਸਾਹਮਣੇ ਜੇਲ੍ਹ ਆ ਉਹ, ਉਹਦੇ ਵਿੱਚ ਹੁਣ ਗੁਰੂ ਗ੍ਰੰਥ ਸਾਹਿਬ ਜੀ ਸ਼ੋਭਿਤ ਨੇ। ਮਹਾਰਾਜ ਸੱਚਾ ਪਾਤਸ਼ਾਹ।
ਤੁਹਾਡਾ ਕੋਈ ਮਿੱਤਰ ਯਾਰ ਕੌਣ ਸੀ ਭਾਈ? ਕਹਿੰਦਾ ਜੀ ਇਹਨੇ ਨਹੀਂ ਦੱਸਿਆ, ਹਾਂ ਇਹ ਆਖਦਾ ਸੀ ਮੈਂ ਚੋਰ ਹਾਂ, ਚੋਰੀ ਕਰਦਾ।
ਵਾਹਿਗੁਰੂ ਵਾਹਿਗੁਰੂ
ਮੈਂ ਭਾਈ ਦਰਵਾਜ਼ਾ ਕਿਉਂ ਖੋਲ੍ਹਿਆ? ਪੁੱਛਿਆ ਵੀ ਤੁਹਾਡਾ ਮਿੱਤਰ ਹੋਵੇਗਾ, ਚੋਰ ਥੋੜਾ ਨਾ ਆਖਦਾ ਚੋਰੀ ਕਰ।
ਵਾਹਿਗੁਰੂ।
ਕਹਿੰਦੇ ਜਾਣ ਲੱਗਿਆ ਕੁਝ ਲੈ ਕੇ ਨਹੀਂ ਗਿਆ? ਕਹਿੰਦਾ ਹਾਂਜੀ, ਖਾਲੀ ਹੱਥ ਗਿਆ ਏ। ਇਹ ਆਖਦਾ ਲੈ ਕੇ ਗਿਆ। ਰਾਜਾ ਬੜਾ ਹੈਰਾਨ। ਰਾਜੇ ਨੇ ਜਿੰਨੇ ਮੰਤਰੀ ਸਨ, ਸੰਤਰੀ ਸਨ, ਨਿਰਦੇਸ਼ ਦੇ ਦਿੱਤੇ ਉਹਦੀ ਇਹ ਗੁਜਰਾਤ ਖੇਡ ਤੇ ਮਾਇਆ ਦੀ ਸੀ ਨਾ, ਜਦੋਂ ਚੋਰੀ ਹੈ ਦੋਵਾਂ ਚ ਮਾਇਆ ਹੈ, ਪਰ ਇੱਕ ਚੋਰੀ ਦੀ ਹੈ, ਇੱਕ ਹੱਕ ਦੀ। ਹੱਕ ਧਰਮ ਦੇ ਵਿੱਚੋਂ ਪੈਦਾ ਹੁੰਦਾ ਹੈ ਤੇ ਪਾਪ ਚੋਰੀ ਦੇ ਵਿੱਚੋਂ ਪੈਦਾ ਹੁੰਦਾ। ਇਸ ਕਰਕੇ ਸਤਿਗੁਰਾਂ ਨੇ ਇਹ ਉਪਦੇਸ਼ ਬਖਸ਼ਿਆ ਹੈ ਕਿ ਮਾਇਆ ਮਾੜੀ ਨਹੀਂ, ਮਾਇਆ ਬੁਰੀ ਨਹੀਂ। ਆਵਤ ਪਹੀਆ ਖੂਧੇ ਜਾਹਿ। ਜਿਹਦੇ ਘਰ ਦੇ ਵਿੱਚ ਮਾਇਆ ਨਹੀਂ ਹੈਗੀ, ਮਾਇਆ ਦਾ ਜਿਹੜੀ ਮਾਲਕ ਦੇ ਪੱਲੇ ਲੱਗ
ਲੋ ਜੀ, ਗੁਰਦੁਆਰਾ ਸਾਹਿਬ ਦੀ ਬਿਲਡਿੰਗ ਦਾ ਕੰਮ ਪੂਰੇ ਜੋਰਾਂ ਸ਼ੋਰਾਂ ਤੇ ਚੱਲ ਰਿਹਾ। ਉਹਨੇ ਕਾਫੀ ਚੇਂਜ ਕਰਤਾ, ਥੱਲੇ ਅੰਡਰਗਰਾਉਂਡ ਪਾਰਕਿੰਗ ਕਰਤੀ, ਉੱਪਰ ਲੰਗਰ ਹਾਲ ਕਰਤਾ ਇੱਧਰ।
ਉਹ ਮਾਇਆ ਨਹੀਂ ਚਾਹੀਦੀ ਕਰੇ ਜਿਹੜੀ ਮਾਇਆ ਆਪ ਸੁਹਾਗਣ ਹਾਂ, ਉਹ ਮਾਇਆ ਚਾਹੀਦੀ ਜਿਹੜੀ ਸੁਹਾਗਣ ਹੈ, ਜਿਹੜੀ ਮਾਲਕ ਦੇ ਹੁਕਮ।
ਇਹਦੇ ਉੱਪਰ ਹਜੇ ਹੋਰ ਕਰਨਾ ਕਹਿੰਦੇ। ਹਾਂ, ਚਲਿਏ ਜੀ,
ਇੱਕ ਸੁਹਾਗਣ ਲੱਗ ਜਾਏ ਦੁੱਖ, ਮਾਇਆ ਤੋਂ ਬਿਨਾਂ ਘਰ ਦੇ ਵਿੱਚ ਦੁੱਖ।
ਬਣਾਤੀ।
ਲੰਗਰ ਹਾਲ ਚ।
ਧੰਨ ਸੁਹਾਗਣ ਮਹਾ ਪੁਨੀਤਾ,
ਉਹ ਵਾਹ,
ਫਿਰ ਗੁਰਦੁਆਰਾ ਤੇ
ਉਹ ਸੁਹਾਗਣ ਮਾਇਆ ਭੁਗਤੀ ਧਨ ਪਾਤਾਂ ਵਿੱਚ ਪਵਿੱਤਰ ਹੈ।
ਹੂੰ
ਅਤੇ ਇੱਕ ਮੁਕਤ ਦੋਨਾਂ ਦੇਸ਼ਾਂ ਦਾ।
ਕਿਆ ਖਿਲਾਉਂਗਾ ਫਿਰ ਅੱਜ? ਮੋਰਿੰਡੇ ਆਏ ਆ, ਦੱਸ।
ਕੋਈ ਨਹੀਂ, ਛੋਲੇ ਸਮੋਸੇ ਖਿਲਾ ਦਿੰਦੇ, ਛੋਲੇ ਸਮੋਸੇ ਖਿਲਾ ਦਿੰਦੇ।
ਛੋਲੇ ਸਮੋਸੇ ਬਸ ਸਹੀ ਆ।
ਆ ਜਾਓ, ਬੋਲੋ ਜੀ।
ਲੋ ਜੀ, ਪਹਿਲੀ ਵਾਰ ਗੱਡੀ ਲੈ ਕੇ ਆਇਆ ਬਾਜ਼ਾਰ 'ਚ ਮੋਰਿੰਡੇ ਦਾ, ਪਹਿਲੀ ਵਾਰ ਜਾਮ ਲੱਗਿਆ ਵਾ। ਉਹ ਬੰਦੇ ਨੇ ਗੱਡੀ ਗਲਤ ਫਸਾਈ ਹੋਈ, ਬਹੁਤ ਗਲਤ ਖੜਾ ਹੋ ਗੱਡੀ ਤੇ। ਪਾਰਕਿੰਗ ਵਾਲੀ ਜਗ੍ਹਾ ਦੱਸ ਕੋਈ। ਇੱਕ ਆਹ ਗੱਡੀ ਗਲਤ ਖੜਾਈ ਹੋਈ ਬੰਦੇ ਨੇ।
ਇਹ ਹੁਣ ਨਿਕਲਣ ਲੱਗੀ ਗੱਡੀ ਉਹ। ਆਹ ਦੇਖੋ ਜੀ,
ਹੂੰ
ਆ ਗੱਡੀ ਲੰਘ ਚੁੱਕੀ ਹੈ ਜੀ, ਅੱਧੀ ਕੁ ਅੱਧੀ ਕੁ ਰਹਿ ਗਈ। ਆਹ ਦੇਖੋ ਜੀ ਕਿੰਨਾ ਜਾਮ ਹੈਗਾ ਹੈਗਾ। ਉਹ ਦੇਖੋ ਜੀ।
ਹਾਂ, ਤਾਂ ਬਹੁਤ ਜ਼ਿਆਦਾ। ਦੇਖ ਤਾਂ ਠਾਲ ਕੇ ਇਹਨੂੰ। ਹੈਂ, ਬੈਠਾ ਨਾ ਟੌਰ ਨਾਲ, ਕਿਸੇ ਦੀ ਹਿੰਮਤ ਨਹੀਂ ਹੈਗੀ ਹਿਲਾਉਣ ਦੀ।
ਮੈਂ ਦੇਖ ਲਓ ਫਿਰ ਆਪਾਂ ਨੇ ਹੈਗਾ। ਹੋਰ ਕਿਆ
ਲੋ ਜੀ, ਮੋਰਿੰਡਾ ਸ਼ਹਿਰ, ਸ਼ਾਮ ਟਾਈਮ ਦਾ ਵੇਲਾ
ਵਿਊ ਸ਼ਾਮ ਟਾਈਮ ਦਾ
ਦੇਖੋ, ਭੀੜ ਬਹੁਤ ਹੁੰਦੀ ਸ਼ਾਮ ਟਾਈਮ ਯਾਰ। ਲੋ ਜੀ, ਇੱਥੇ ਜਲੇਬੀਆਂ ਵਾਲੀ ਦੁਕਾਨ ਆ ਬਹੁਤ ਪੁਰਾਣੀ, ਪ੍ਰਕਾਸ਼ ਜਲੇਬੀਆਂ ਵਾਲਾ। ਛੋਟੇ ਹੁੰਦੇ ਇੱਥੇ ਬਹੁਤ ਖਾ ਕੇ ਗਏ ਜਲੇਬੀਆਂ। ਇੱਥੇ ਹਮੇਸ਼ਾ ਹੀ ਭੀੜ ਲੱਗੀ ਰਹਿੰਦੀ ਆ। ਚੱਲਦਾ ਕੰਮ ਪੂਰਾ ਇਹਨਾਂ ਦਾ। ਅੰਦਰ ਹੀ ਬਹੁਤ ਜਲੇਬੀ ਵਿਕਦੀ ਆ, ਪੂਰੀ ਫੇਮਸ ਹੈ ਏਰੀਏ 'ਚ ਪੂਰੀ ਜ਼ਿਆਦਾ।
ਜੋ ਜੱਦੀ ਦੁਕਾਨ ਹੈ,
ਦੇਸੀ ਘਿਓ 'ਚ ਵੀ ਦੂਏ ਤਰ੍ਹਾਂ ਵੀ ਬਣਾਉਂਦਾ, ਦੋਹੇ ਤਰ੍ਹਾਂ ਬਣਾਉਂਦਾ।
ਜੱਦੀ ਦੁਕਾਨ ਚੱਲ ਰਹੀ ਹੈ, ਜੱਦੀ ਦੁਕਾਨ ਚੱਲ ਰਹੀ।
ਹਾਂ, ਬਹੁਤ ਪੁਰਾਣੀ ਆ, ਬਹੁਤ ਜ਼ਿਆਦਾ। ਸਮੋਸਾ
ਚੱਲ ਸਮੋਸਾ ਲਾ ਲਓ।
ਉਹ ਵੀ ਆਪ ਵੀ ਸਟੋਰੀ ਪਾਊਗਾ ਸਨੈਪਚੈਟ ਪਰ।
ਟਿੱਕੀ ਗਈ ਜਨਾ। ਆਹਾਂ, ਅੱਛਾ, ਹਾਂ, ਇਹ ਕਿਤੇ ਘੱਟ ਆ।
ਆਹੋ।
ਮਕੈਨਿਕ ਬਹੁਤ ਸਾਡੇ ਘਰੇ।
ਹੋਰ ਕੀ।
ਲੋ ਜੀ, ਹੁਣ ਇੱਧਰ ਲੱਗਿਆ ਮੁੰਡਾ। ਕਿਹੜੇ ਲਾਈਟਾਂ ਕਿੱਥੇ ਆ?
ਥੱਲੇ।
ਲੱਗੀਆਂ ਵੀ ਆ।
ਚੱਲੀਆਂ ਨਹੀਂ ਹੈਗੀਆਂ।
ਹੂੰ ਹੁਣ ਇਹਨੂੰ ਟਰੈਕਟਰ ਨਾਲ ਜੋੜੂਗਾ ਇੱਧਰ ਤਾਰ ਨੂੰ।
ਉਹ ਦੇਖਣੇ ਪੈਣੇ। ਹਾਂ।
ਖੋਲਣਾ ਪੈਣਾ ਟੱਪਾ ਜਿਹਾ ਉਹਦਾ।
ਲਓ ਜੀ, ਹੁਣ ਦੇਖੋ ਜੀ, ਚੱਲ ਲਾਈਟਾਂ।
ਦਿਖਾਓ ਜੀ।
ਇੱਕ ਮਿੰਟ।
ਆ ਗਿਆ ਉੱਧਰ ਬੰਦਾ, ਆ ਗਿਆ ਆਪਣਾ।
ਓਕੇ ਹੋ ਗਿਆ।
ਦੇਖੀ ਚਲੀ ਗਿਆ। ਆ ਗਿਆ, ਬਣਾ ਰਹੇ ਆ। ਦਿਖਾਓ ਬਾਲ ਕੇ ਹੁਣ।
ਇੱਕ ਮਿੰਟ।
ਇਹ ਹੁਣ ਬਲ ਗਿਆ। ਤਾਰੇ ਤਾਰਾਂ ਕਰਦੀਆਂ ਸਾਰੇ ਸਕੂਟਰ ਪਰ। ਤੂੰ ਮਿਸਤਰੀ ਆ। ਬੱਲੇ, ਬਲ ਗਈਆਂ, ਬਲ ਗਈਆਂ।
ਚੱਲ ਪਈਆਂ।
ਹਾਂ, ਲੈ ਹੁਣ
ਅਭੀ ਲਾਈ ਵੀ ਇੱਕ ਕਿਆ ਲਾਈਆਂ ਥੱਲੇ।
ਲੋ ਜੀ, ਸਕੂਟਰ ਨੂੰ ਪੂਰਾ ਸਜਾ ਕੇ ਰੱਖਣਾ ਨੇ। ਹੁਣ ਬੈਟਰੀ ਵੀ ਲਿਆਉਣੀ ਹੁਣ ਇਹਦੀ। ਸਹੀ ਹੈ।
ਬੈਟਰੀ ਦੀ ਕਿਰਪਾਲਤਾ ਹੁੰਦੀ ਜੀ, ਕਦੇ ਦਿੰਦੇ ਹੈ।
ਲੈ ਕਿਰਪਾਲ ਦਾ ਕਰੇ ਦਿੰਦੇ। ਉਹ ਕਿ ਟਰੈਕਟਰ ਵਾਲੀ ਗੱਡੀ ਰੱਖ ਲੈ, ਟਰੈਕਟਰ ਵਾਲੀ ਰੱਖ ਲੈ ਕੱਢ ਕੇ। ਲਓ ਜੀ, ਥੱਲੇ ਬਾਜ, ਉੱਪਰ ਮੋਰ ਬੈਠੇ ਉਹਦੇ। ਵਿਹਲਾ ਹੁਣ ਸਕੂਲ ਤੋਂ ਛੁੱਟੀਆਂ ਨੂੰ ਬਾਅਦ ਇਹਦੇ ਦੁਆਲੇ ਹੋਇਆ ਰਹਿੰਦਾ, ਸਕੂਟਰ ਦੇ ਦੁਆਲੇ। ਦਿਖਾ ਦੋ ਫਿਰ ਆਵਾਜ਼ ਮਾੜੀ ਜੀ ਦੀ।
ਕੋਲ ਤਾਂ ਕਰੋ ਫਿਰ ਫੋਨ।
ਫੋਨ ਤਾਂ ਕੋਲੇ ਆ, ਇਹਦੀ ਆਵਾਜ਼ ਵੀ ਬਹੁਤ ਆ। ਹਾਂ,
ਚੱਲੀਆਂ ਨਹੀਂ ਬਈ।
ਚੱਲੀਆਂ ਨਹੀਂ।
ਸਟਰਗਲ ਹੋ ਰਹੀ ਹੈ ਸਕੂਟਰ ਸਟਾਰਟ ਕਰਨੇ ਨੂੰ ਵਲੌਗਰ ਸਾਹਿਬ ਦੀ।
ਤੇਲ ਹੈਗਾ ਵੀ ਹੈ ਵਿੱਚ ਤੇਲ।
ਹਾਂ ਹਾਂ, ਸਟਰਗਲ ਬਹੁਤ ਜ਼ਿਆਦਾ ਆ।
ਉਹ ਆੜ ਤਾਂ ਕਰਿਆ ਪਿਆ।
ਆ ਦੇਖੋ ਜੀ, ਵਲੌਗਰ ਸਾਹਿਬ ਤੇ ਸਕੂਟਰ ਨਹੀਂ ਸਟਾਰਟ ਹੋ ਰਿਹਾ। Brake brake.
ਲੱਤ ਬਾਂਹ ਕਿਹੜੀ ਟੁੱਟੀ ਵੀ ਹੈ? ਕਾਹਦੇ ਟੁੱਟੀ ਵੀ ਉਹ?
ਹੈ
ਕਾਹਦੇ ਤੇ ਗਿਰ ਗਏ ਫੇਰ? ਤਗੜਾ ਡਰਾਈਵਰ ਕਿਹੜਾ ਹੋਇਆ ਫਿਰ?
ਮੈਂ ਲੈ, ਤੁਸੀਂ ਵੀ ਤਾਂ ਹੜੰਬੇ ਚ ਮਾਰਿਆ ਤਾ, ਤੁਸੀਂ ਵੀ ਤਾਂ ਹੜੰਬੇ ਚ ਮਾਰਿਆ ਤਾ, ਤੁਸੀਂ ਵੀ ਤਾਂ ਹੜੰਬੇ ਚ ਮਾਰਿਆ ਤਾ।
ਹਾਂ ਮੈਂ ਕਿੰਨੀਆਂ ਚਾਰ ਵਾਰ ਉਹਦਾ ਪੁਰਾਣੀਆਂ ਗੱਲਾਂ, ਉਹਦਾ ਪੁਰਾਣੀਆਂ ਗੱਲਾਂ ਹੋ ਗਈਆਂ।
ਚੱਲ ਫਿਰ ਚਲਾਉਣਾ ਫਿਰ।
ਬਸ ਖੜਾ ਦੇ।
ਬਸ ਬੋਦੀਆਂ ਕਿਹੜੀ ਲੱਟੇ ਸੋਚਾ
ਆ ਕਿਆ ਚੀਜ਼ ਹੈ? ਆਹ ਲੋ ਜੀ, ਬੰਦਾ ਖਜਾ ਰਿਹਾ ਉਧਰ। ਲੈ ਜਾ ਲੈ ਜਾ ਹੁਣ ਇਹਨੂੰ। ਬਹੁਤ ਰਾਟ ਪਵਾਉਂਦਾ ਇਹ ਤਾਂ। ਉਹ ਥੱਲੇ ਦੂਆ ਲਾਇਆ ਵਾ ਖੋਲ ਕੇ ਸਲੈਂਸਰ ਦਾ, ਪਤਾ ਨਹੀਂ ਕਿੱਦਾਂ ਮਕੈਨਿਕ ਹੀ ਪੂਰੀ ਕਰਦਾ।
ਪੂਰੀ ਜੀ ਪੂਰੀ।
ਹੂੰ ਲੋ ਜੀ, ਮੁੰਡਾ ਇਹ ਮਿਹਨਤੀ ਵੀ ਬਹੁਤ ਆ।
ਹਾਂ।
ਆ ਇੱਕ ਗੈਂ ਨੂੰ ਕੱਖ ਰੋਜ਼ ਇਹੀ ਪਾਉਂਦਾ ਵਿਚਾਰਾ, ਥੱਕ ਜਾਂਦਾ ਇਹ, ਬਹੁਤ ਮਿਹਨਤੀ ਹੈ। ਲੋ ਜੀ, ਬਾਕੀ ਅੱਜ ਦਾ ਬਲੌਗ ਇੰਨਾ ਕੁ ਸੀ। ਉਮੀਦ ਹੈ ਤੁਹਾਨੂੰ ਵਧੀਆ ਲੱਗਿਆ ਹੋਊਗਾ। ਜੇ ਵਧੀਆ ਲੱਗਿਆ ਤਾਂ ਲਾਈਕ, ਕਮੈਂਟ ਤੇ ਸਬਸਕ੍ਰਾਈਬ ਕਰ ਲਿਓ ਤੇ ਮਿਲਦੇ ਤੁਹਾਨੂੰ ਕੱਲ੍ਹ ਦੇ ਬਲੌਗ ਦੇ ਵਿੱਚ। ਉਦੋਂ ਲਈ ਸਾਰਿਆਂ ਨੂੰ ਸਤਿ ਸ਼੍ਰੀ ਅਕਾਲ ਜੀ, ਬਾਏ ਬਾਏ।